ਤੇ ਮੈਂ ਸਰ ਉਹ ਕਰਾ ਲਏ ਆਰਡਰ ਕੋਰਟ ਚੋਂ ਤੇ ਉਹ ਕਰ ਦੋਗੇ ਸਬੂਤਦਾਰੀ, ਮੈਂ ਭੇਜਾਂ ਮੁੰਡੇ ਨੂੰ?
ਮੈਂ ਤਸਦੀਕ ਕਰਦਾ ਨਾ, ਉਹ ਨਾਲ ਲੱਗਣਾ ਕਾਗਜ਼।
ਕਿਹੜਾ ਉਹ ਟਿੱਪਰ ਵਾਲਾ?
ਕੱਲ ਦਿੱਤੀ ਚਿੱਠੀ ਆਹੋ, ਟਿੱਪਰ ਤਸਦੀਕ ਕਰਦਾ ਨਾ ਨਾਲ।
ਉਹ ਮੈਂ ਕਰਾ ਲਿਆਉਂਦਾ ਜੀ 10 ਕੁ ਵਜੇ।
ਆਹੋ, ਫੋਟੋ ਕਾਪੀ ਨਾਲ ਲੱਗਣੀ ਆ।
ਚਲੋ ਠੀਕ ਹੈ ਸਰ, ਉਹ ਮੈਂ ਕਰਾ ਕੇ ਤੇ ਫਿਰ ਆਉਣਾ ਤੁਹਾਡੇ ਕੋਲ।
ਹਾਂਜੀ ਹਾਂਜੀ, ਕਰਵਾ ਲਿਓ, ਉਸ ਨੇ ਕਰਦਾ ਰਿਪੋਰਟ, ਕਿਸੇ ਨੂੰ ਕਹਿਣ ਦੀ ਲੋੜ ਨਹੀਂ।
ਠੀਕ ਹੈ ਜਨਾਬ।
ਤੁਸੀਂ ਕਹਿ ਕੂ ਕੇ ਵੇਖ ਲਿਆ।
ਆਹ ਇਹ ਤਾਂ ਅੱਗੇ ਤੇ ਘਾਟਾ ਖਾ ਲਿਆ ਤੇ ਅੱਗੇ ਤੇ 11 ਠੋਕਦਾ ਆ।
ਤੂੰ ਦੱਸ ਦਿੰਦੇ, ਆਪਾਂ ਕਰਨਾ ਨਹੀਂ ਇਹ ਕੰਮ।
ਉਹ ਹੀ ਨਾ, ਮੰਨ ਲਓ ਜਿਹੜੀਆਂ ਭਰੀਆਂ ਆ ਉਹ ਛੁੱਟ ਗਈਆਂ ਤੇ ਜਿਹੜੀ ਖਾਲੀ ਉਹ ਅੜ ਗਈ।
ਤੂੰ ਕਰੀ ਉਹ ਡਰਾਈਵਰ ਦਾ ਵੀ, ਉਹਨੂੰ ਕਹੋ ਡਰਾਈਵਰ ਦਾ ਉਹ ਆਹੋ।
ਉਹਨਾਂ ਨੂੰ ਮੈਂ ਕਿਹਾ ਆ, ਉਹ ਰਾਤੀ ਲੜ ਪਏ ਮੇਰੇ ਨਾਲ ਇਸੇ ਗੱਲ ਨੂੰ, ਬਹਿਸ ਬਸਾਈ ਵਾਹਵਾ ਹੀ।
ਤੂੰ ਆ ਹਾਂ।
ਆਂਦੇ ਇਹ ਲੈ ਸਾਡੀਆਂ ਤੇ ਸਾਡੇ ਸਿਰ ਤੇ ਛੁੱਟੀਆਂ ਇਹ। ਆਂਦੇ ਅਸੀਂ 50,000 ਦਿੱਤਾ ਆ।
ਛਿਆਂ ਦਾ?
ਆਹੋ, ਛਿਆਂ ਸੰਦਾਂ ਦਾ ਆਂਦਾ 50,000 ਦਿੱਤਾ ਸੀ।
ਤੇ ਬਾਕੀ ਇਹਦਾ ਵੀ ਆ 10-20 ਹਜ਼ਾਰ ਆਉਂਦਾ, ਸਾਨੂੰ ਦੇ ਦਿੰਦੇ ਆ।
ਉਹ ਮੈਂ ਕਿਹਾ, ਮੈਂ ਕਿਹਾ ਤੁਸੀਂ ਜੇ 50 ਦਿੱਤਾ ਤਾਂ 10-20 ਹਜ਼ਾਰ ਹੋਰ ਦੇ ਦਿੰਦੇ ਹੋ। ਮੈਂ ਕਿਹਾ ਤੁਹਾਡੀਆਂ ਭਰੀਆਂ ਛੁੱਟ ਗਈਆਂ, ਮੇਰੀ ਖਾਲੀ ਉਡਾਤੀ ਤੁਸੀਂ।
ਹਾਂ।
ਹੁਣ ਆਂਦੇ ਆ ਕੋਈ ਨਹੀਂ ਕਰਦੇ ਆ ਇਹ, ਅਸੀਂ ਕਰਦੇ ਆ। ਮੈਂ ਆਂਦੇ ਆ ਆਪਣੇ ਡਰਾਈਵਰ ਦੇ, ਮੈਂ ਕਿਹਾ ਕੋਈ ਨਹੀਂ, ਮੈਂ ਆਪਣੇ ਨਾਂ ਤੇ ਪਰਚਾ ਕਰਾ ਲੈਂਦਾ ਭਰਾ।
ਆਪਣੇ ਨਾਂ ਤੇ ਕਰਾ ਲੈਣਾ ਸੀ।
ਆਹ ਫਿਰ ਹੋਰ ਕੀ ਕਰਨਾ, ਮੰਨ ਲਓ ਜ਼ਰੂਰ ਕਿਸੇ ਨੂੰ ਉਡਾਉਣਾ ਆ।
ਨਹੀਂ ਕੋਈ ਨਹੀਂ, ਡਰਾਈਵਰ ਇਹੋ ਜਿਹਾ ਰੱਖਿਆ ਜਿਹੜਾ।
ਨਹੀਂ, ਡਰਾਈਵਰ ਤੇ ਹੈਗੇ ਮੇਰੇ, ਡਰਾਈਵਰ ਤੇ ਹੈਗੇ ਆ, ਡਰਾਈਵਰ ਤੇ ਮੁੰਡਾ
ਕੋਈ ਗੱਲ ਨਹੀਂ, ਡਰਾਈਵਰ ਘੱਲ ਦੇ, ਨਾਮਜ਼ਦ ਕਰ ਦੋ ਤੇ ਬਾਹਰੇ ਬਾਹਰ ਕਰਾ ਲਾ ਜ਼ਮਾਨਤ ਦੀ ਫਿਰ।
ਠੀਕ ਹੈ ਸਰ, ਕੋਈ ਨਹੀਂ, ਮੈਂ ਮਿਲਦਾ।
ਕਰਾ ਦੋ ਯਾਰ ਬਾਹਰੇ ਬਾਹਰ, ਕੋਈ ਚੱਕਰ ਨਹੀਂ।
ਠੀਕ ਹੈ ਸਰ।
ਹੋਰ?
ਬਾ ਵਧੀਆ, ਕਿਰਪਾ ਹੈ ਤੁਹਾਡੀ ਜੀ।
ਚਲੋ ਮਹਾਰਾਜ ਚੜ੍ਹਦੀ ਕਲਾ ਰਹੇ।
ਠੀਕ। ਆਹ ਵੇਖੋ, ਸਟੱਪਣੀ ਤੱਕ ਬਜਰੀ ਲੱਗੀ ਹੋਈ ਆ ਤੇ ਜਿਹਦੇ ਵਿੱਚ ਜੋ ਵੀ ਬਜਰੀ ਦਾ ਭਰਿਆ ਆ। ਮੇਰਾ ਨਾਮ ਸੁਖਵਿੰਦਰ ਸਿੰਘ।
ਵਿਵਾਦਾਂ ਦੇ ਵਿੱਚ ਰਹਿਣ ਵਾਲੀ ਪੰਜਾਬ ਪੁਲਿਸ ਦੀਆਂ ਧੱਕੇਸ਼ਾਹੀ ਦੀਆਂ ਖਬਰਾਂ ਅਕਸਰ ਹੀ ਸੁਰਖੀਆਂ ਬਣਦੀਆਂ ਰਹਿੰਦੀਆਂ ਨੇ। ਤਾਜ਼ਾ ਮਾਮਲਾ ajnala ਦੇ ਪਿੰਡ ਭੱਲਾ ਪਿੰਡ ਤੋਂ ਸਾਹਮਣੇ ਆਇਆ ਹੈ। ਇੱਥੋਂ ਦੇ ਰਹਿਣ ਵਾਲੇ ਟਿੱਪਰ ਮਾਲਕ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਮੇਰੀ ਛੀਨਾ ਬਿਲਡਿੰਗ ਮਟੀਰੀਅਲ ਦੀ ਦੁਕਾਨ ਦਾਲਮ ਅੱਡੇ ਤੇ ਹੈ। ਉਹਨਾਂ ਅੱਗੇ ਕਿਹਾ, ਮੇਰੇ ਡਰਾਈਵਰ 6 ਤਰੀਕ ਨੂੰ ਪਠਾਨਕੋਟ ਤੋਂ ਬਜਰੀ ਦਾ ਟਿੱਪਰ ਭਰ ਕੇ ਮੇਰੀ ਦੁਕਾਨ ਤੇ ਖਾਲੀ ਕਰਕੇ ਟਿੱਪਰ ਆਪਣੇ ਘਰ ਲੈ ਗਿਆ। ਟਿੱਪਰ ਮਾਲਕ ਸੁਖਵਿੰਦਰ ਨੇ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਮੇਰੇ ਡਰਾਈਵਰ ਦਾ ਮੈਨੂੰ ਫੋਨ ਆਇਆ ਕਿ ਏਐਸਆਈ ਭੁਪਿੰਦਰ ਸਿੰਘ ਨੇ ਗਾਲੀ ਗਲੋਚ ਕਰਕੇ ਟਿੱਪਰ ਥਾਣੇ ਲੈ ਆਉਂਦਾ ਹੈ। ਜਦਕਿ ਮੈਂ ਥਾਣੇ ਜਾ ਕੇ ਪੁਲਿਸ ਅਧਿਕਾਰੀ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਸਵੇਰੇ ਆ ਜਾਇਓ। ਜਦੋਂ ਮੈਂ ਸਵੇਰੇ ਜਾ ਕੇ ਪੁੱਛਿਆ ਤਾਂ ਏਐਸਆਈ ਭੁਪਿੰਦਰ ਸਿੰਘ ਨੇ ਕਿਹਾ ਕਿ ਤੁਹਾਡੇ ਟਿੱਪਰ ਉੱਤੇ ਮਾਮਲਾ ਦਰਜ ਹੋ ਚੁੱਕਿਆ ਹੈ।
ਸੁਖਵਿੰਦਰ ਨੇ ਅੱਗੇ ਕਿਹਾ ਕਿ ਪੁਲਿਸ ਵੱਲੋਂ ਨਾਜਾਇਜ਼ ਪਰਚਾ ਦਰਜ ਕਰਨ ਦੇ ਬਾਵਜੂਦ ਮੈਂ ਕੋਰਟ ਵੱਲੋਂ ਟਿੱਪਰ ਰਿਲੀਜ਼ ਦੇ ਆਰਡਰ ਲੈ ਆਉਂਦੇ ਤਾਂ ਏਐਸਆਈ ਭੁਪਿੰਦਰ ਸਿੰਘ ਵੱਲੋਂ ਮੇਰੇ ਟਿੱਪਰ ਤੇ ਮਾਈਨਿੰਗ ਦਾ ਚਲਾਨ ਕਰਤਾ, ਜਦਕਿ ਜਾਂ ਤਾਂ ਪਰਚਾ ਦਰਜ ਹੋ ਸਕਦਾ ਹੈ ਜਾਂ ਮਾਈਨਿੰਗ ਦਾ ਜੁਰਮਾਨਾ। ਇੱਕ ਜੁਰਮ ਦੇ ਵਿੱਚ ਦੋ ਸਜ਼ਾਵਾਂ ਨਹੀਂ ਹੋ ਸਕਦੀਆਂ। ਟਿੱਪਰ ਮਾਲਕ ਸੁਖਵਿੰਦਰ ਨੇ ਦਾਅਵਾ ਕੀਤਾ ਕਿ ਉਹਨਾਂ ਕੋਲ ਏਐਸਆਈ ਸੁਖਵਿੰਦਰ ਸਿੰਘ ਦੀ ਆਡੀਓ ਰਿਕਾਰਡਿੰਗ ਹੈ, ਜਿਸ ਦੇ ਵਿੱਚ ਏਐਸਆਈ ਭੁਪਿੰਦਰ ਸਿੰਘ ਕਹਿ ਰਿਹਾ ਹੈ ਕਿ ਜੋ ਭਰੇ ਹੋਏ ਸੰਦ ਸਨ, ਰੇਤ ਨਾਲ ਭਰੇ ਹੋਏ ਟਿੱਪਰ, ਉਹ ਐਸਐਚਓ ਨੇ 50,000 ਲੈ ਕੇ ਛੱਡ ਦਿੱਤੇ ਨੇ, ਤੂੰ ਵੀ 10-20 ਹਜ਼ਾਰ ਦੇ ਦੇਣਾ, ਤੇਰਾ ਵੀ ਟਿੱਪਰ ਛੱਡ ਦਿੰਦੇ ਆ। ਟਿੱਪਰ ਮਾਲਕ ਸੁਖਵਿੰਦਰ ਨੇ ਅੱਗੇ ਕਿਹਾ ਕਿ ਮੇਰੇ ਟਿੱਪਰ ਬਿਲਕੁਲ ਖਾਲੀ ਸੀ, ਪੁਲਿਸ ਵੱਲੋਂ 4 ਸੈਂਕੜੇ ਰੇਤਾਂ ਦਾ ਨਜਾਇਜ਼ ਪਰਚਾ ਮੇਰੇ ਉੱਪਰ ਕੀਤਾ ਗਿਆ। ਸੁਖਵਿੰਦਰ ਨੇ ਅੱਗੇ ਕਿਹਾ ਕਿ ਹੁਣ ਏਐਸਆਈ ਭੁਪਿੰਦਰ ਸਿੰਘ ਕਹਿ ਰਿਹਾ ਹੈ ਕਿ ਮੈਂ ਥਾਣੇ ਦੇ ਮੁੰਸ਼ੀ ਦੇ ਨਾਲ ਰਲ ਕੇ ਟਿੱਪਰ ਵਿੱਚੋਂ ਰੇਤ ਬਾਹਰੀ ਕੱਢੀ ਹੈ। ਥਾਣੇ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਇਸ ਦੀ ਜਾਂਚ ਕੀਤੀ ਜਾ ਸਕਦੀ ਹੈ। ਉਹਨਾਂ ਅੱਗੇ ਕਿਹਾ ਕਿ ਮੇਰੇ ਟਿੱਪਰ ਦੇ ਵਿੱਚ ਜੀਪੀਐਸ ਸਿਸਟਮ ਲੱਗਾ ਹੋਇਆ ਹੈ, ਉਸ ਦੀਆਂ ਸਾਰੀਆਂ ਲੋਕੇਸ਼ਨ ਕੱਢ ਲਈਆਂ ਜਾਣ, ਸੱਚਾਈ ਸਾਹਮਣੇ ਆ ਜਾਵੇਗੀ।
ਪਰਚਾ ਨਹੀਂ ਗੱਡੀ ਤੇ ਦਿੱਤਾ ਤੁਸੀਂ 6695 ਤੇ?
ਹਾਂ ਹਾਂ, ਹਾਂਜੀ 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 ਹਾਂਜੀ।
ਤੇ ਮੈਂ ਸਰ ਉਹ ਕਰਾ ਲਏ ਆਰਡਰ ਕੋਰਟ ਚੋਂ, ਤੇ ਉਹ ਕਰ ਦੋਗੇ ਸਬੂਤਦਾਰੀ? ਮੈਂ ਭੇਜਾਂ ਮੁੰਡੇ ਨੂੰ।
ਮੈਂ ਤਸਦੀਕ ਕਰ ਲਾ ਨਾ, ਉਹ ਨਾਲ ਲੱਗਣਾ ਕਾਗਜ਼।
ਕਿਹੜਾ ਉਹ ਟਿੱਪਰ ਵਾਲਾ?
ਜਿਹੜਾ ਕੱਲ ਦਿੱਤੀ ਚਿੱਠੀ ਆ, ਉਹ ਟਿੱਪਰ ਤਸਦੀਕ ਕਰ ਲਾ ਨਾ ਨਾਲ।
ਉਹ ਮੈਂ ਕਰਾ ਲਿਆਉਂਦਾ ਜੀ 10 ਕੁ ਵਜੇ।
ਉਹ ਨਾਲ ਲੱਗਣਾ ਫੋਟੋ, ਆਹੋ ਫੋਟੋ ਕਾਪੀ ਨਾਲ ਲੱਗਣੀ ਆ।
ਚਲੋ ਠੀਕ ਹੈ ਸਰ, ਉਹ ਮੈਂ ਕਰਾ ਕੇ ਤੇ ਫਿਰ ਆਉਂਦਾ ਤੁਹਾਡੇ ਕੋਲ।
ਆਜੋ ਆਜੋ, ਕਰਵਾ ਲਿਓ, ਉਸ ਵੇਲੇ ਕਰ ਦਾਂਗੇ ਰਿਪੋਰਟ, ਕਿਸੇ ਨੂੰ ਕਹਿਣ ਦੀ ਲੋੜ ਨਹੀਂ।
ਠੀਕ ਹੈ ਜਨਾਬ।
ਅੱਗੇ ਤੁਸੀਂ ਕਹਿ ਕੂ ਕੇ ਵੇਖ ਲਿਆ।
ਆਹ ਇਹ ਤਾਂ ਅੱਗੇ ਤੇ ਘਾਟਾ ਖਾ ਲਿਆ ਤੇ ਅੱਗੇ ਤੇ 11 ਠੋਕਦਾ ਆ।
ਤੂੰ ਦੱਸ ਦਿੰਦੇ, ਆਪਾਂ ਕਰਨਾ ਨਹੀਂ ਇਹ ਕੰਮ।
ਉਹ ਹੀ ਨਾ, ਮੰਨ ਲਓ ਜਿਹੜੀਆਂ ਭਰੀਆਂ ਆ ਉਹ ਛੁੱਟ ਗਈਆਂ ਤੇ ਜਿਹੜੀ ਖਾਲੀ ਉਹ ਅੜ ਗਈ।
ਤੂੰ ਕਰੀ ਉਹ ਡਰਾਈਵਰ ਦਾ ਵੀ, ਉਹਨੂੰ ਕਹੋ ਡਰਾਈਵਰ ਦਾ ਉਹ ਆਹੋ।
ਉਹਨਾਂ ਨੂੰ ਮੈਂ ਕਿਹਾ ਆ, ਉਹ ਰਾਤੀ ਲੜ ਪਏ ਮੇਰੇ ਨਾਲ ਇਸੇ ਗੱਲ ਨੂੰ, ਬਹਿਸ ਬਸਾਈ ਵਾਹਵਾ ਹੋਈ।
ਤੂੰ ਆ ਹਾਂ।
ਆਂਦੇ ਇਹ ਲੈ ਸਾਡੀਆਂ ਤੇ ਸਾਡੇ ਸਿਰ ਤੇ ਛੁੱਟੀਆਂ ਇਹ। ਆਂਦੇ ਅਸੀਂ 50,000 ਦਿੱਤਾ ਆ।
ਤੇ ਹੈਂ ਛਿਆਂ ਦਾ।
ਆਹੋ, ਛਿਆਂ ਸੰਦਾਂ ਦਾ ਆਂਦਾ 50,000 ਦਿੱਤਾ ਅਸੀਂ।
ਤੇ ਬਾਕੀ ਇਹਦਾ ਵੀ ਆਖਦੇ 10-20 ਹਜ਼ਾਰ ਆਉਂਦਾ ਸੀ, ਸਾਨੂੰ ਦੇ ਦਿੰਦੇ ਆ ਗਰੀਬਾਂ ਨੂੰ ਆ।
ਉਹ ਮੈਂ ਕਿਹਾ, ਮੈਂ ਕਿਹਾ ਤੁਸੀਂ ਜੇ 50 ਦਿੱਤਾ ਤਾਂ 10-20 ਹਜ਼ਾਰ ਹੋਰ ਦੇ ਦਿੰਦੇ ਹੋ। ਮੈਂ ਕਿਹਾ ਤੁਹਾਡੀਆਂ ਭਰੀਆਂ ਛੁੱਟ ਗਈਆਂ, ਮੇਰੀ ਖਾਲੀ ਉਡਾਤੀ ਤੁਸੀਂ।
ਹਾਂ।
ਹੁਣ ਆਂਦੇ ਆ ਕੋਈ ਨਹੀਂ ਕਰਦੇ ਆ ਇਹ, ਅਸੀਂ ਕਰਦੇ ਆ। ਮੈਂ ਆਂਦੇ ਆ ਆਪਣਾ ਹੀ ਡਰਾਈਵਰ ਦੇ। ਮੈਂ ਕਿਹਾ ਕੋਈ ਨਹੀਂ, ਮੈਂ ਆਪਣੇ ਨਾਂ ਤੇ ਪਰਚਾ ਕਰਾ ਲੈਂਦਾ ਭਰਾ।
ਆਪਣੇ ਨਾਂ ਤੇ ਕਰਾ ਲੈਣਾ ਸੀ।
ਆਹ ਫਿਰ ਹੋਰ ਕੀ ਕਰਨਾ, ਮੰਨ ਲਓ
ਹੂੰ ਹੂੰ।
ਜ਼ਰੂਰ ਕਿਸੇ ਨੂੰ ਉਡਾਉਣਾ ਆ।
ਹਾਂ।
ਨਹੀਂ, ਕੋਈ ਨਹੀਂ, ਡਰਾਈਵਰ ਇਹੋ ਜਿਹਾ ਰੱਖਿਆ ਜਿਹੜਾ।
ਨਹੀਂ, ਡਰਾਈਵਰ ਤੇ ਹੈਗੇ ਮੇਰੇ ਤੋਂ, ਡਰਾਈਵਰ ਤੇ ਹੈਗੇ ਆ, ਡਰਾਈਵਰ ਤੇ ਮੁੰਡਾ
ਪਰਚੇ ਚ ਅੰਦਰ। ਘੱਲ ਦੇ, ਕੋਈ ਗੱਲ ਨਹੀਂ, ਡਰਾਈਵਰ ਘੱਲ ਦੇ, ਨਾਮਜ਼ਦ ਕਰ ਦੋ ਤੇ ਬਾਹਰੇ ਬਾਹਰ ਕਰਾ ਲਾ, ਜ਼ਮਾਨਤ ਦੀ ਕਰਾ ਦੋ।
ਠੀਕ ਹੈ ਸਰ, ਕੋਈ ਨਹੀਂ, ਮੈਂ ਮਿਲਦਾ।
ਕਰਾ ਦੋ ਜਰਾ ਬਾਹਰੇ ਬਾਹਰ, ਕੋਈ ਚੱਕਰ ਨਹੀਂ।
ਠੀਕ ਹੈ ਸਰ।
ਹੋਰ?
ਬਹੁਤ ਵਧੀਆ, ਕਿਰਪਾ ਹੈ ਤੁਹਾਡੀ ਜੀ।
ਚਲੋ ਮਹਾਰਾਜ ਚੜ੍ਹਦੀ ਕਲਾ ਵੇ।
ਠੀਕ। ਸਰ, ਮੇਰਾ ਪਿੰਡ ਭਲਾ ਪਿੰਡ ਹੈ, ਨਾਮ ਮੇਰਾ ਸੁਖਵਿੰਦਰ ਸਿੰਘ ਸਨ of Dilbag Singh, ਜੋ ਕਿ ਮੇਰੀ ਦੁਕਾਨ ਹੈ ਦਾਲਮ ਅੱਡੇ ਦੇ ਵਿੱਚ ਸ਼ੀਨਾ ਬਿਲਡਿੰਗ ਮਟੀਰੀਅਲ ਦੀ, ਤੇ ਮੇਰੇ ਤੋਂ ਆਪਦਾ ਇੱਕ ਨਿੱਜੀ ਟਿੱਪਰ ਹੈ ਜਿਸ ਦਾ ਨੰਬਰ ਹੈ PB 09X 6695, ਜੋ ਕਿ ਮੇਰਾ ਡਰਾਈਵਰ ਪਠਾਨਕੋਟ ਤੋਂ ਭਰ ਕੇ ਮੇਰੀ ਦੁਕਾਨ ਤੇ ਲਿਆ ਕੇ ਖਾਲੀ ਕਰਦਾ ਹੈ। 6 ਤਰੀਕ ਨੂੰ ਉਹ ਟਿੱਪਰ ਭਰ ਕੇ ਆਇਆ ਪਠਾਨਕੋਟ ਤੋਂ ਬੱਜਰੀ ਦਾ, ਜੋ ਕਿ ਮੇਰੀ ਦੁਕਾਨ ਤੇ ਖਾਲੀ ਕਰਕੇ ਉਹ ਆਪਦੇ ਘਰੇ ਟਿੱਪਰ ਲੈ ਗਿਆ। ਤੇ ਉਸ 6 ਤਰੀਕ ਦੀ ਰਾਤ ਨੂੰ ਹੀ ਮੈਨੂੰ ਮੇਰੇ ਡਰਾਈਵਰ ਦਾ ਫੋਨ ਆਉਂਦਾ ਹੈ ਵੀ ASI Bhupinder Singh ਗਾਲੀ ਗਲੋਚ ਕਰਕੇ ਮੇਰੇ ਡਰਾਈਵਰ ਨੂੰ ਟਿੱਪਰ ਥਾਣੇ ਲੈ ਕੇ ਆਉਣ ਡਿਆ ਸੀ। ਤੇ ਮੈਂ ਰਾਤ ਗਿਆ ਆ ਟਿੱਪਰ ਵੇਖਣ ਆਪਣਾ ਵੀ ਹਾਂਜੀ ਕਿਹੜੀ ਗੱਲੋਂ ਮੇਰਾ ਥਾਣੇ ਲਿਆਂਦਾ, ਤੇ ਸੁੱਖ ਤੂੰ ਸਵੇਰੇ ਆਵੀਂ, ਆਪਾਂ ਸਵੇਰੇ ਬੈਠ ਕੇ ਗੱਲ ਕਰਦੇ ਆ। ਤੇ ਜਦੋਂ ਮੈਂ ਦਿਨੇ ਥਾਣੇ ਗਿਆ ਆ ਤੇ ਮੈਨੂੰ ਜੋ ਕਿ ASI Bhupinder Singh ਨੇ, ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਡੇ ਟਿੱਪਰ ਦੇ ਉੱਤੇ ਪਰਚਾ ਦਰਜ ਹੋ ਗਿਆ ਏ। ਤੇ ਮੈਂ SHO ਸਾਹਿਬ ਨੂੰ ਮਿਲਿਆ ਵੀ ਸਰ, ਮੇਰਾ ਤੇ ਟਿੱਪਰ ਬੱਜਰੀ ਦਾ ਭਰ ਕੇ ਮੇਰੀ ਦੁਕਾਨ ਤੇ ਖਾਲੀ ਹੋ ਕੇ ਤੇ ਡਰਾਈਵਰ ਮੇਰਾ ਆਪਣੇ ਪਿੰਡ ਲੈ ਗਿਆ, ਤੇ ਮੇਰੇ ਉੱਤੇ ਕਾਹਤੋਂ ਤੁਸੀਂ ਮਾਈਨਿੰਗ ਦਾ ਪਰਚਾ ਦਰਜ ਕਰਤਾ? ਤੇ SHO ਸਾਹਿਬ ਕਹਿੰਦੇ ਵੀ ਚਲੋ ASI ਸਾਹਿਬ ਕੋਲ ਗਲਤੀ ਹੋ ਗਈ ਏ, ਆਪਾਂ ਬੈਠ ਕੇ ਇਹਦਾ ਮਸਲਾ ਹੱਲ ਕਰ ਲੈਂਦੇ ਆ, ਤੁਹਾਨੂੰ ਸਬੂਤਦਾਰੀ ਲਿਖ ਦਿੰਦੇ ਆ। ਸਬੂਤਦਾਰੀ ਲਿਖਾ ਲਈ ਆ ਜੀ, ਆਪਾਂ ਆਪਣੇ ਕੋਰਟ ਦੇ ਵਿੱਚੋਂ ਆਰਡਰ ਵੀ ਲੈ ਆਂਦੇ ਨੇ। ਸਰ, ਮੇਰਾ ਟਿੱਪਰ ਆਹ ਕੋਰਟ ਨੇ ਰਿਲੀਜ਼ ਕਰਤਾ, ਵੇਖੋ ਆਰਡਰ ਹੈ ਮੇਰੇ ਕੋਲ ਕੋਰਟ ਦੇ, ਜੋ ਕਿ ਕੋਰਟ ਨੇ ਰਿਲੀਜ਼ ਕਰ ਦਿੱਤਾ ਹੈ ਮੈਨੂੰ ਟਿੱਪਰ। ਤੇ ਜਦੋਂ ਮੈਂ ਇਹ ਆਰਡਰ ਥਾਣੇ ਲੈ ਕੇ ਗਿਆ ਫਿਰ SHO ਸਾਹਿਬ ਕੋ, ਤੇ ਜਿਹੜਾ ASI Bhupinder ਆ, ਉਹਨੇ ਮੇਰੇ ਟਿੱਪਰ ਦੇ ਉੱਤੇ ਮਾਈਨਿੰਗ ਦਾ ਮੰਨ ਲਓ ਜਿਹੜਾ ਚਲਾਨ ਹੈ ਉਹ ਕਰਾ ਦਿੱਤਾ ਗਿਆ। ਤੇ ਜਦੋਂ ਮੈਂ ਪੁੱਛਿਆ ਵੀ ਸਰ ਇਹ ਕੀ ਕਰਨਾ, ਆਂਦਾ ਵੀ ਇਹ ਮੇਰੀ ਮਰਜ਼ੀ ਏ, ਮੈਂ ਜੋ ਕਰਨਾ ਚਾਹੁੰਦਾ ਉਹ ਮੈਂ ਕਰ ਦਿੱਤਾ ਹੈ। ਨਹੀਂ ਹੋ ਸਕਦਾ ਜੀ, ਮੰਨ ਲਓ ਇੱਕ ਟਾਈਮ ਤੇ ਇੱਕੋ ਪਰਚਾ ਹੀ ਹੋ ਸਕਦਾ। ਆਪਾਂ ਆਪਣੇ ਵਕੀਲ ਨਾਲ ਵੀ ਗੱਲ ਕੀਤੀ ਏ, ਉਹ ਆਂਦਾ ਵੀ ਇਹ ਕੰਮ ਨਹੀਂ ਹੋ ਸਕਦਾ ਕਦੀ ਵੀ, ਵੀ ਇੱਕੋ ਜੁਰਮ ਦੀਆਂ ਦੋ ਸਜ਼ਾ ਹੋ ਜਾਣ।
ਕੀ ਲੱਗਦਾ ਤੁਹਾਡੇ ਨਾਲ ਗਲਤ ਹੋਇਆ ਜੀ?
ਬਹੁਤ ਸਾਰਾ ਮੇਰੇ ਨਾਲ ਸਰ ਧੱਕਾ ਹੋ ਰਿਹਾ ਏ, ਮੈਂ ਇਹਦੇ ਇਨਸਾਫ ਮੰਗ ਕਰਦਾ। ਮੇਰੇ ਕੋਲ ਜੋ ਰਿਕਾਰਡਿੰਗ ਹੈ ASI Bhupinder Singh ਦੀ, ਉਹਦੇ ਵਿੱਚ ਬੋਲਦਾ ਆ ਉਹ ASI ਬੋਲਦਾ ਆ ਵੀ ਜਿਹੜੇ ਭਰੇ ਹੋਏ ਸੰਦ ਸੀ ਉਹ SHO ਨੇ 50,000 ਰੁਪਈਆ ਲੈ ਕੇ 6 ਸੰਦ ਛੱਡਤੇ ਆ, ਤੇ ਤੂੰ ਵੀ 10-20 ਹਜ਼ਾਰ ਦੇ ਦਿੰਦਾ ਤੇ ਤੈਨੂੰ ਵੀ ਮੰਨ ਲਓ ਤੇਰਾ ਵੀ ਟਿੱਪਰ ਛੱਡ ਦਿੰਦੇ ਅਸੀਂ। ਤੇ ਸਰ ਪਰ ਮੈਂ ਕਿਉਂ ਨਜਾਇਜ਼ ਪੈਸੇ ਕਿਸੇ ਨੂੰ ਦੇਵਾਂ? ਮੇਰਾ ਤੇ ਕਿਉਂਕਿ ਮਹਾ ਮੇਰਾ ਆਪਦਾ ਹੀ ਗੁਜ਼ਾਰਾ ਚੱਲਦਾ ਹੈ, ਮੈਂ ਆਪਦਾ ਮਹਾ ਪਰਿਵਾਰ ਪਾਲ ਰਿਹਾ।
ਇਹ ਤੁਹਾਡੇ ਨਾਲ ਗੱਲ ਕਿੰਨੇ?
ਮੈਂ ਵੇਖੋ ਜੀ SSP ਸਾਹਿਬ ਨੂੰ ਵੀ ਦਰਖਾਸਤ ਲਿਖੀ ਆ, ਵਿਜੀਲੈਂਸ SSP ਸਾਹਿਬ ਨੂੰ ਵੀ ਦਰਖਾਸਤ ਲਿਖੀ ਆ, ਮੇਰੇ ਕੋਲ ਪਈ ਆ, ਜੋ ਕਿ ਮੈਂ ਪੇਸ਼ ਕਰਾਵਾਂਗਾ ਉਹਨਾਂ ਦੇ ਕੋਲ ਵੀ ਜੋ ਮੇਰੇ ਨਾਲ ਇਹ ਪਰਚਾ ਨਜਾਇਜ਼ ਦਰਜ ਕੀਤਾ ਮੇਰੇ ਉੱਪਰ, ਇਹਦੀ ਮੈਨੂੰ ਕੋਈ ਇਨਸਾਫ ਦਿੱਤਾ ਜਾਵੇ ਵੀ ਮੈਂ ਇੱਕ ਮੰਨ ਲਓ ਮੇਰੇ ਟਿੱਪਰ ਦੇ ਵਿੱਚ ਬਜਰੀ ਆ ਤੇ ਮੇਰੇ ਤੇ ਫਿਰ ਵੀ ਪਰਚੇ ਨਜਾਇਜ਼ ਦਰਜ ਕੀਤੇ ਜਾਣ। ਜੀਪੀਐਸ ਮੇਰੇ ਟਿੱਪਰ ਦੇ ਵਿੱਚ ਚਾਲੂ, ਉਹਦੇ ਕੋਲ ਮੇਰੇ ਤੋਂ ਸਾਰੀ ਉਹਦੀ ਰਿਕਾਰਡਿੰਗ ਹੈ, ਜੋ 6 ਤਰੀਕ ਤੋਂ 5 ਤਰੀਕ ਦੀ ਰਾਤ ਨੂੰ ਟਿੱਪਰ ਪਠਾਨਕੋਟ ਭਰ ਕੇ ਆਇਆ, 6 ਤਰੀਕ ਨੂੰ ਮੇਰੀ ਦੁਕਾਨ ਦੇ ਉੱਪਰ ਖਾਲੀ ਹੋਇਆ। ਉਹ ਸਾਰਾ ਕੁਝ ਮੇਰੇ ਕੋਲ ਹੈ, ਪ੍ਰੂਫ ਮੇਰੇ ਕੋਲ ਹੈ, ਬਿੱਲ ਮੇਰੇ ਕੋਲ ਹੈ ਪਠਾਨਕੋਟ ਦੇ। ਜਦੋਂ ਮੈਂ ਮੀਡੀਆ ਦੇ ਰੂਬਰੂ ਹੋਇਆ, ਜੋ ਕਿ ਏਐਸਆਈ ਭੁਪਿੰਦਰ ਸਿੰਘ ਮੈਨੂੰ ਫੋਨ ਕਰਕੇ ਕਹਿ ਰਿਹਾ ਇਹ ਗੱਲ ਵੀ ਜਿਹੜੇ ਤੇ ਮੈਂ ਸੰਦ ਪੈਸੇ ਲਿਆ ਕੇ ਛੱਡੇ, ਉਹ ਮੈਂ ਤੇਰੇ ਪਰਚੇ ਦੇ ਵਿੱਚ ਐਡ ਕਰ ਦਿਆਂਗਾ ਤੇ ਤੂੰ ਮੇਰੇ ਕੋਲ ਆ, ਮੈਂ ਤੇਰੇ ਜੁਰਮਾਨੇ ਦਾ ਮਸਲਾ ਹੱਲ ਕਰਾਉਣਾ। ਜਿਹੜੇ ਉਹ ਪੈਸੇ ਉਹ ਬੰਦੇ ਤਾਰਨਗੇ ਜਿਨ੍ਹਾਂ ਦੇ ਮੈਂ ਸੰਦ ਛੱਡੇ ਆ।
ਜੁਰਮਾਨਾ ਕਿੰਨਾ ਪਾਇਆ ਗਿਆ?
ਜੁਰਮਾਨਾ ਇਹ ਵਕਤ ਸਰ 2-2.5 ਲੱਖ ਰੁਪਈਆ ਹੋਊਗਾ ਮਾਈਨਿੰਗ ਦਾ। ਮੰਨ ਲਓ ਮੈਂ ਤਾਂ ਗਰੀਬ ਮੁਫਤ 'ਚ ਰਗੜਿਆ ਜਾ ਰਿਹਾ। ਮੰਨ ਲਓ ਜੇ ਮੈਂ ਜੁਰਮਾਨਾ ਪਠਾਨਕੋਟੋਂ ਬਿੱਲ ਕਟਾ ਕੇ ਵੀ ਲਿਆ ਕੇ ਜੁਰਮਾਨੇ ਤਾਰਨੇ ਆ ਤੇ ਫਿਰ ਕੀ ਫਾਇਦਾ ਸਾਨੂੰ? ਉਹਦੀ ਮੇਰੇ ਤੋਂ ਅੱਜ ਦੀ ਵੀ ਰਿਕਾਰਡਿੰਗ ਹੈਗੀ ਏ, ਜਿਹੜਾ ਉਹ ਬੋਲ ਰਿਹਾ ਆ ਵੀ ਹਾਂ ਵੀ ਮੈਂ ਜੋ ਕਿ ਇਹ ਰੇਤ ਆ ਜਿਹੜੀ ਉਹ ਮੁੰਸ਼ੀਆਂ ਨੇ ਖਾਲੀ ਕਰਾ ਦਿੱਤੀ ਆ। ਤੇ ਮੰਨ ਲਓ ਸਰ 7 ਤਰੀਕ ਦਾ ਟਿੱਪਰ ਥਾਣੇ ਖਲੋਤਾ ਆ, ਉਹ ਟਿੱਪਰ ਚੈੱਕ ਕੀਤਾ ਜਾਵੇ ਵੀ 7 ਤਰੀਕ ਦਾ ਉਥੋਂ ਹਿੱਲਿਆ ਆ ਜਾਂ ਉਹਦੇ ਵਿੱਚ ਰੇਤ ਹੈਗੀ ਆ। ਉਹਦੇ ਵਿੱਚ ਤੇ ਅਜੇ ਤੱਕ ਬਜਰੀ, ਉਹਦੀ ਸਟੱਪਣੀ ਤੱਕ ਬਜਰੀ ਪਈ ਆ ਟਿੱਪਰ ਦੀ। ਇਹ ਤਾਂ ਧੱਕਾ ਹੀ ਕਰੀ ਜਾ ਰਿਹਾ ਏਐਸਆਈ ਜੋ ਆ।
ਹੁਣ ਕੀ ਮੰਗ ਕਰਦੇ ਹੋ?
ਕੀ ਮੰਗ ਕਰਦੇ ਹੋ?
ਹੁਣ ਤੇ ਮੈਂ ਇਹੋ ਮੰਗ ਕਰਦਾ ਜੀ, ਮੈਨੂੰ ਇਨਸਾਫ ਦਿਵਾਇਆ ਜਾਵੇ। ਮੰਨ ਲਓ ਮੇਰਾ ਟਿੱਪਰ ਥਾਣਿਓਂ ਛਡਾਇਆ ਜਾਵੇ, ਜੋ ਕਿ ਕੋਰਟ ਨੂੰ ਵੀ ਏਐਸਆਈ ਚੈਲੰਜ ਕਰਨ ਡਿਆ, ਉੱਤੋਂ ਉਲਟੇ ਮੈਨੂੰ ਦਾਬੇ ਮਾਰਨ ਡਿਆ ਵੀ ਤੂੰ ਪੇਸ਼ ਹੋ ਮੇਰੇ ਕੋਲ, ਉਹ ਤੇਰੀ ਮੈਂ ਅਰੈਸਟ ਪਾਉਣੀ ਆ। ਮੈਂ ਤੇ ਇਹੋ ਮੰਗ ਕਰਦਾ ਜੀ, ਜੋ ਇਹ ਭ੍ਰਿਸ਼ਟਾਚਾਰ ਏਐਸਆਈ ਲਾਏ ਨੇ ਸਰਕਾਰ ਨੇ, ਇਹਨਾਂ ਨੂੰ ਸਸਪੈਂਡ ਕੀਤਾ ਜਾਵੇ। ਮੰਨ ਲਓ ਇਹ ਏਐਸਆਈ ਕੋਲੋਂ ਜੁਰਮਾਨਾ ਤਰਾਇਆ ਜਾਵੇ। ਮੰਨ ਲਓ
ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਤਾਂ ਅਗਲਾ ਸਟੈਪ ਤੁਹਾਡਾ ਕੀ ਹੋਵੇਗਾ?
ਫਿਰ ਸਰ ਮੈਂ ਉੱਚੇ ਪੱਧਰ ਤੇ ਮੰਨ ਲਓ ਅਸੀਂ ਧਰਨਾ ਜਥੇਬੰਦੀਆਂ ਨਾਲ ਗੱਲ ਕਰਕੇ ਉੱਚੇ ਪੱਧਰ ਤੇ ਧਰਨਾ ਲਾਉਣ ਦੀ ਵੀ ਸੋਚਾਂਗੇ ਵੀ ਹਾਂ ਅਸੀਂ ਧਰਨਾ ਲਾਵਾਂਗੇ ਥਾਣੇ ਦੇ ਬੂਹੇ ਅਗਾੜੀ।
ਇਸ ਮੌਕੇ ਤੇ ਡੀਐਸਪੀ ajnala ਗੁਰਵਿੰਦਰ ਸਿੰਘ ਨੇ ਕਿਹਾ ਕਿ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਵੇਗੀ ਤੇ ਤੱਥਾਂ ਦੇ ਆਧਾਰ ਦੇ ਉੱਤੇ ਕਾਰਵਾਈ ਹੋਵੇਗੀ। News desk report.
ਜਿਹੜਾ ਵੀ ਮਸਲਾ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਪਤਾ ਲੱਗਾ ਹੈ ਤੇ ਜੇ ਉਹ ਕੋਈ ਇਹੋ ਜਿਹੀ ਗੱਲਬਾਤ ਕਰ ਰਹੇ ਨੇ ਤੇ ਅਸੀਂ ਇਸ ਮਸਲੇ ਨੂੰ ਵੈਰੀਫਾਈ ਕਰਾਂਗੇ ਔਰ ਜੇ ਕੁਝ ਵੀ ਗਲਤ ਹੋਇਆ ਹੋਊਗਾ ਤੇ ਕਾਨੂੰਨ ਮੁਤਾਬਕ ਉਹਦੇ ਤੇ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਉਹ ਕਿ ਉਹਨਾਂ ਨੇ ਵੀ ਦੋਸ਼ ਲਾਇਆ, ਇੱਕ ਉਹਨਾਂ ਨੇ ਆਡੀਓ ਵੀ ਦਿੱਤੀ ਆ ਕਿ ਏਐਸਆਈ ਭੁਪਿੰਦਰ ਸਿੰਘ ਨੇ ਕੋਈ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਜੇਕਰ 50,000 ਰੁਪਏ ਦੇ ਕੇ ਪੰਜ ਗੱਡੀਆਂ ਛੱਡੀਆਂ ਜਾ ਸਕਦੀਆਂ ਨੇ ਤੇ ਤੁਸੀਂ ਛੇਵੀਂ ਗੱਡੀ ਵੀ 10 ਤੋਂ 20,000 ਰੁਪਏ ਦੇ ਕੇ ਜਿਹੜੇ ਛਡਵਾ ਲੈਣੀ।
ਇਹੋ ਜਿਹੀ ਕੋਈ ਗੱਲ ਨਹੀਂ ਆ ਜੀ, ਨਾ ਹੀ ਕਦੀ ਪਹਿਲਾਂ ਹੋਈ ਆ। ਜੇ ਕਿਸੇ ਨੇ ਵੀ ਕੋਈ ਇਹੋ ਜਿਹੀ ਗੱਲ ਕੀਤੀ ਆ, ਚਾਹੇ ਉਹ ਮੁਲਾਜ਼ਮ ਵੀ ਆ, ਅਸੀਂ ਉਸ ਚੀਜ਼ ਨੂੰ ਵੈਰੀਫਾਈ ਕਰਾਂਗੇ ਔਰ ਵੈਰੀਫਾਈ ਕਰਨ ਤੇ ਅਸਲੀਅਤ ਜਿਹੜੀ ਸਾਹਮਣੇ ਆਏਗੀ। ਰਹੀ ਗੱਲ ਕੋਈ ਗੱਡੀ ਛੱਡਣ ਦੀ, ਇਹੋ ਜਿਹਾ ਕੋਈ ਮੈਟਰ ਨਹੀਂ ਹੈਗਾ, ਪਰ ਜੇ ਕਿਸੇ ਨੇ ਕਹੀ ਆ, ਉਹਨੇ ਕਿਉਂ ਕਹੀ ਆ, ਇਹਦੇ ਬਾਰੇ ਅਸੀਂ ਵੈਰੀਫਾਈ ਕਰ ਲਾਂਗੇ।
ਇੱਕ ਭੁਪਿੰਦਰ ਹੋਰਾਂ ਹੋਰ ਗੱਲ ਕੀਤੀ ਆ ਕਿ ਕੋਈ ਪੁਲਿਸ ਅਧਿਕਾਰੀ ਦੇ ਨਾਲ ਰਲ ਕੇ ਜਿਹੜੀ ਹੈਗੀ ਆ ਉਹ ਤੁਸੀਂ ਰੇਤਾ ਦੀ ਗੱਡੀ ਖਾਲੀ ਕਰਾ ਲਈ ਹੈ, ਸੁੱਖੇ ਨੂੰ ਇਹ ਗੱਲ ਕਹੀ ਗਈ ਤੇ ਉਹਨਾਂ ਨੇ ਕਿਹਾ ਕਿ ਸੀਸੀਟੀਵੀ ਸਾਹਮਣੇ ਲੱਗੀ ਹੋਈ ਹੈ, ਜੇ ਇਸ ਤਰ੍ਹਾਂ ਦਾ ਕੁਛ ਅਸੀਂ ਕਰਵਾਇਆ ਹੈ ਤੇ ਇਸ ਦੀ ਜਾਂਚ ਹੋਣੀ ਚਾਹੀਦੀ ਹੈ।
ਇਹ ਸਾਰੇ ਮਸਲੇ ਨੂੰ ਜਿਹੜਾ ਵਾ ਬੜੇ ਬਰੀਕੀ ਨਾਲ ਦੇਖਿਆ ਜਾਏਗਾ ਔਰ ਜਿਹੜਾ ਵੀ ਇਹਦੇ ਵਿੱਚ ਦੋਸ਼ ਹੋਇਆ, ਉਹ ਬਖਸ਼ਿਆ ਨਹੀਂ ਜਾਏਗਾ।
ਇੱਕ ਉਹਨਾਂ ਹੋਰ ਵੀ ਆਰੋਪ ਲਾਇਆ ਕਿ ਮੇਰੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਗਿਆ ਉੱਤੇ ਉਹ ਮਾਈਨਿੰਗ ਵੱਲੋਂ ਜੁਰਮਾਨਾ ਵੀ ਕਰਵਾ ਦਿੱਤਾ ਗਿਆ। ਇੱਕ ਸਮੇਂ ਦੇ ਉੱਤੇ ਇੱਕ ਹੀ ਮਾਮਲਾ ਦਰਜ ਹੋ ਸਕਦਾ ਹੈ।
ਇਹ ਮਾਈਨਿੰਗ ਡਿਪਾਰਟਮੈਂਟ ਤੇ ਜਿਹੜਾ ਹੈਗਾ ਉਹਨਾਂ ਨੂੰ ਪਤਾ ਹੋਏਗਾ ਜੀ। ਬਾਕੀ ਜਿਹੜੀ ਵੀ ਕੋਈ ਕਾਰਵਾਈ ਹੋਊਗੀ, ਉਹ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਹੀ ਕੀਤੀ ਜਾਵੇਗੀ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor GS Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.